ਤੋਹਫ਼ੇ 'ਚ ਭੁੱਲ ਕੇ ਵੀ ਨਾ ਦਿਓ ਇਹ ਚੀਜ਼ਾਂ, ਕਿਸਮਤ ਨੂੰ ਲੱਗ ਜਾਵੇਗਾ ਗ੍ਰਹਿਣ, ਹੋ ਜਾਵੋਗੇ ਕੰਗਾਲ, ਗਰੀਬੀ ਦਾ ਰਾਹ। ਹਰ ਆਪਣੇ ਤੱਕ ਪਹੁੰਚਾ ਦਿਓ ਇਹ ਜਾਣਕਾਰੀ। ਦੇਸ਼ ਦੁਨੀਆ 'ਚ ਤੋਹਫ਼ੇ ਦੇਣ ਦਾ ਚਲਣ ਸਦੀਆਂ ਪੁਰਾਣਾ ਹੈ। ਅਸੀਂ ਜੋ ਵੀ ਤੋਹਫ਼ਾ ਦੂਜੇ ਵਿਅਕਤੀ ਨੂੰ ਦਿੰਦੇ ਹਾਂ, ਉਸ ਦਾ ਖਾਸ ਮਹੱਤਵ ਹੁੰਦਾ ਹੈ। ਕਈ ਲੋਕ ਤੋਹਫ਼ੇ ਦੇਣ ਲਈ ਬਹੁਤ ਸੋਚ ਵਿਚਾਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਕਿਸੇ ਨੂੰ ਮਿਲੇ ਤੋਹਫ਼ੇ ਨੂੰ ਊਰਜਾ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਤੁਹਾਡੇ ਦੁਆਰਾ ਦਿੱਤਾ ਗਿਆ ਤੋਹਫ਼ਾ ਵਾਸਤੂ ਅਤੇ ਤੁਹਾਡੇ ਦੋਸਤ ਦੀ ਕਿਸਮਤ ਤੇ ਆਪਣਾ ਪ੍ਰਭਾਵ ਦਿਖਾਉਂਦਾ ਹੈ। ਵਾਸਤੂ ਮਾਹਰਾਂ ਅਨੁਸਾਰ ਤੋਹਫ਼ੇ ਦੇਣ ਨਾਲ ਦੋ ਵਿਅਕਤੀਆਂ ਦਾ ਰਿਸ਼ਤਾ ਮਜ਼ਬੂਤ ਹੁੰਦਾ ਹੈ, ਪਰ ਇਸ ਦੇ ਨਾਲ ਹੀ ਉਹ ਚੇਤਾਵਨੀ ਵੀ ਦਿੰਦੇ ਨੇ ਕਿ ਕੁਝ ਤੋਹਫ਼ੇ ਗਲਤੀ ਨਾਲ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ, ਨਹੀਂ ਤਾਂ ਇਸ ਕਾਰਨ ਚੰਗੇ ਜੀਵਨ 'ਚ ਭੁਚਾਲ ਆ ਜਾਂਦਾ ਹੈ ਤੇ ਹੌਲੀ-ਹੌਲੀ ਉਹ ਪਤਨ ਵੱਲ ਜਾਂਦਾ ਰਹਿੰਦਾ ਹੈ। ਕਿਹੜੇ ਨੇ ਉਹ ਤੋਹਫ਼ੇ? ਨੰਬਰ ਇੱਕ, vastu Shastra 'ਚ ਕਿਹਾ ਗਿਆ ਹੈ ਕਿ ਕਿਸੇ ਨੂੰ ਚਾਕੂ, ਤਲਵਾਰ ਜਾਂ ਤਿੱਖੀ ਵਸਤੂ ਤੋਹਫ਼ੇ 'ਚ ਨਹੀਂ ਦੇਣੀ ਚਾਹੀਦੀ। ਅਜਿਹਾ ਕਰਨ ਨਾਲ ਤੁਹਾਡਾ ਦੋਸਤਾਨਾ ਰਿਸ਼ਤਾ ਖਰਾਬ ਹੋ ਜਾਂਦਾ ਹੈ ਤੇ ਰਿਸ਼ਤੇ 'ਚ ਖਟਾਸ ਆ ਜਾਂਦੀ ਹੈ। ਇਸ ਦੇ ਇਲਾਵਾ ਤੁਹਾਡੇ ਦੋਸਤ ਨੂੰ ਆਰਥਿਕ ਨੁਕਸਾਨ ਹੁੰਦਾ ਹੈ ਅਤੇ ਉਸ ਦੇ ਪਰਿਵਾਰ 'ਚ ਕਲੇਸ਼ ਵਧਣ ਲੱਗਦਾ ਹੈ। ਨੰਬਰ ਦੋ, ਘੜੀ ਦੀ ਵਰਤੋਂ ਸਾਰੇ ਲੋਕ ਸਮਾਂ ਦੇਖਣ ਲਈ ਕਰਦੇ ਨੇ। ਤੁਹਾਡੇ ਚੰਗੇ ਤੇ ਮਾੜੇ ਦੋਵੇਂ ਸਮੇਂ ਇਸ ਨਾਲ ਜੁੜੇ ਹੋਏ ਨੇ। ਵਾਸਤੂ ਮਾਹਰਾਂ ਦਾ ਕਹਿਣਾ ਹੈ ਕਿ ਘੜੀ ਕਿਸੇ ਨੂੰ ਤੋਹਫ਼ੇ ਵਜੋਂ ਨਾ ਦਿੱਤੀ ਜਾਵੇ, ਨਹੀਂ ਤਾਂ ਤੁਹਾਡੀ ਕਿਸਮਤ ਤੁਹਾਡੇ ਨਾਲ ਨਾਰਾਜ਼ ਹੋ ਜਾਂਦੀ ਹੈ। ਪਰ ਜਦੋਂ ਤੁਸੀਂ ਕਿਸੇ ਨੂੰ ਬੰਦ ਘੜੀ ਗਿਫਟ ਕਰਦੇ ਹੋ ਤਾਂ ਸਾਹਮਣੇ ਵਾਲੇ ਦਾ ਸਮਾਂ ਖਰਾਬ ਹੋ ਜਾਂਦਾ ਹੈ। ਅੱਗੇ ਹੈ, ਕਈ ਲੋਕ ਆਪਣੇ ਘਰਾਂ 'ਚ ਫਿਸ਼ ਐਕੁਏਰੀਅਮ ਰੱਖਣ ਦੇ ਸ਼ੌਕੀਨ ਹੁੰਦੇ ਨੇ। ਦੱਸ ਦਈਏ ਕਿ ਘਰ 'ਚ ਐਕੁਏਰੀਅਮ ਨੂੰ ਸਹੀ ਦਿਸ਼ਾ 'ਚ ਰੱਖਣਾ ਵਾਸਤੂ ਦੇ ਹਿਸਾਬ ਨਾਲ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਪਰ ਜਦੋਂ ਗਿਫਟ ਦੇਣ ਦੀ ਗੱਲ ਆਉਂਦੀ ਹੈ ਤਾਂ ਫਿਸ਼ ਐਕੁਏਰੀਅਮ ਨੂੰ ਕਿਸੇ ਨੂੰ ਵੀ ਤੋਹਫ਼ੇ 'ਚ ਨਹੀਂ ਦੇਣਾ ਚਾਹੀਦਾ। ਸ਼ਾਸਤਰਾਂ ਦੇ ਮਾਹਿਰ ਦੱਸਦੇ ਹਨ ਕਿ ਫਿਸ਼ ਐਕੁਏਰੀਅਮ ਦੇਣ ਨਾਲ ਘਰ ਦੀ ਚੰਗੀ ਕਿਸਮਤ ਕਿਤੇ ਗਵਾਚ ਜਾਂਦੀ ਹੈ ਤੇ ਤੁਹਾਨੂੰ ਕੰਗਾਲੀ ਦਾ ਮੂੰਹ ਦੇਖਣਾ ਪੈਂਦਾ ਹੈ। ਇਹ ਜਾਣਕਾਰੀ vastu Shastra ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।